ਮਨਪ੍ਰੀਤ ਦੇ ਖੇਮੇ 'ਚ ਜੋ ਕੌਂਸਲਰ ਹੈਗੇ ਆ ਕਾਂਗਰਸ ਦੇ ਆ, ਉਹ ਬੀਜੇਪੀ ਦੇ ਵਿੱਚ ਆ। ਆਪ ਕੀ ਕਹਿਣਾ ਚਾਹੋਗੇ ਇਹਦੇ ਬਾਰੇ? ਉਹ ਕੌਂਸਲਰ
ਦੇਖੋ, ਸਰਦਾਰ ਮਨਪ੍ਰੀਤ ਬਾਦਲ ਅੱਜ ਬੀਜੇਪੀ ਦੇ ਲੀਡਰ ਨੇ। ਬਠਿੰਡੇ ਤੋਂ ਸਰੂਪ ਚੰਦ ਸਿੰਗਲਾ ਜੀ ਜ਼ਿਲ੍ਹਾ ਪ੍ਰਧਾਨ ਨੇ। ਤੁਹਾਡਾ ਜਿਹੜਾ ਸਵਾਲ ਹੈ ਕਿ ਬਹੁਤ ਸਾਰੇ ਕੌਂਸਲਰ ਜੋ ਸਰਦਾਰ ਮਨਪ੍ਰੀਤ ਬਾਦਲ ਨਾਲ ਜੁੜੇ ਹੋਏ ਹੈ, ਇਹ ਪੋਜੀਸ਼ਨ ਤਾਂ ਬੀਜੇਪੀ ਨੇ ਤੇ ਉਹਨਾਂ ਦੀ ਲੀਡਰਸ਼ਿਪ ਨੇ ਕਲੀਅਰ ਕਰਨੀ ਹੈ ਕਿ ਕੀ ਉਹ ਮੌਜੂਦਾ ਆਪ ਪਾਰਟੀ ਦੇ ਜੋ ਮੇਅਰ ਬਣਨਾ ਚਾਹੁੰਦੇ ਆ, ਉਹਨਾਂ ਨੂੰ ਸਮਰਥਨ ਦੇਣਗੇ, ਕਿਉਂਕਿ ਕੋਈ ਵੀ ਗੱਲ ਦੁਨੀਆ 'ਚ ਲੁਕੀ ਨਹੀਂ ਰਹਿੰਦੀ। ਹਰ ਚੀਜ਼ ਲੋਕ ਇਤਿਹਾਸ ਦੇ ਸਿਰਜਣਹਾਰ ਹੈ। ਅੰਦਰ ਖਾਤੇ ਜੇ ਆਪਾਂ ਕੋਈ ਵੀ ਗੱਲ ਕਰਾਂਗੇ ਜਾਂ ਕਰਦੇ ਰਹਾਂਗੇ, ਲੋਕਾਂ ਨੂੰ ਉਸ ਗੱਲ ਦਾ ਇਲਮ ਹੋ ਜਾਂਦਾ ਹੈ। ਅੱਜ ਦੇਸ਼ ਦੇ ਵਿੱਚ ਬੀਜੇਪੀ ਤੇ ਆਪ ਇੱਕ ਰੂਪ ਦਿਖਾ ਰਿਹਾ ਵੀ ਸਾਡੀ ਆਪਸੀ ਲੜਾਈ ਹੈ, ਤਾਂ ਮੈਨੂੰ ਨਹੀਂ ਲੱਗਦਾ ਕਿ ਬਠਿੰਡੇ ਦੇ ਜਿਹੜੇ ਬੀਜੇਪੀ ਦੇ ਲੀਡਰਾਂ ਨਾਲ ਸੰਬੰਧਿਤ ਨੇ ਜਾਂ ਬੀਜੇਪੀ ਦੇ ਕੌਂਸਲਰ ਹੈ, ਉਹ ਆਪ ਦੇ ਚਾਹਵਾਨਾਂ ਦੇ ਨਾਲ ਜਾ ਕੇ ਉਹਨਾਂ ਨੂੰ ਸਮਰਥਨ ਦੇਣਗੇ। ਮੈਨੂੰ ਇਹ ਗੱਲ ਅਸੰਭਵ ਲੱਗਦੀ ਹੈ।
ਕੀ ਲੱਗਦਾ ਅਕਾਲੀ ਦਲ ਦੇ ਜਿਹੜੇ ਕੌਂਸਲਰ ਆ, ਉਹਨਾਂ ਨਾਲ ਕੋਈ ਰਾਬਤਾ ਹੋਇਆ? ਮੇਅਰ ਨੂੰ ਲੈ ਕੇ ਵੀ ਇਹ ਜਿਹੜੇ ਕਾਫੀ ਚਰਚਾਵਾਂ ਚੱਲ ਰਹੀਆਂ ਜੀ, ਐਮਸੀ ਕੌਂਸਲਰ ਆ, ਉਧਰ ਇੰਨੇ ਆ, ਇੱਧਰ ਇੰਨੇ ਆ। ਕੀ ਕੀ ਲੱਗਦਾ ਤੁਹਾਨੂੰ ਜਿਹੜੇ ਅਕਾਲੀ ਦਲ ਦੇ?
ਦੇਖੋ, ਜਿੱਥੋਂ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਸਵਾਲ ਹੈ, ਅੱਜ ਉਹਦੀ ਸਥਿਤੀ ਪੂਰੇ ਵਿਸ਼ਵ 'ਚ ਪਤਾ ਹੈ। ਉਹਨਾਂ ਦੇ ਪਾਰਟੀ ਦੇ ਪ੍ਰਧਾਨ ਨੂੰ ਅਸਤੀਫਾ ਦੇਣਾ ਪਿਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਤੋਂ ਫਕਰੇ ਕੌਮ ਦਾ ਜੋ ਸਨਮਾਨ ਸੀ, ਉਹ ਵਾਪਸ ਲਿਆ। ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉੱਥੇ ਹਮਲਾ ਹੋਣ ਦੀ ਗੱਲ ਆਈ। ਬਹੁਤ ਸਾਰੀਆਂ ਗੱਲਾਂ ਅੱਜ ਦੇਸ਼ ਦੇ ਵਿੱਚ ਤੇ ਸਮਾਜ ਦੇ ਵਿੱਚ ਚੱਲੀ ਜਾਂਦੀਆਂ। ਇਹ ਫੈਸਲਾ ਤਾਂ ਅਕਾਲੀ ਦਲ ਦਾ ਹੈ ਕਿ ਅਕਾਲੀ ਦਲ ਕੀ ਪਾਲਿਸੀ ਅਡਾਪਟ ਕਰਦਾ ਹੈ, ਕੀ ਅਕਾਲੀ ਦਲ ਆਪ ਦੇ ਕੈਂਡੀਡੇਟ ਨੂੰ ਸਮਰਥਨ ਦਿੰਦਾ ਹੈ ਕਿ ਨਹੀਂ ਦਿੰਦਾ। ਇਹ ਚੀਜ਼ ਵੀ ਇੱਕ ਬਹੁਤ ਵੱਡੀ ਹੈ ਤੇ ਦੇਖਣ ਦੇ ਯੋਗ ਹੈ। ਅਗਰ ਅਕਾਲੀ ਦਲ ਅਜਿਹੀਆਂ ਉਹਨਾਂ ਦੇ ਲੋਕਲ ਲੀਡਰ ਜਾਂ ਕੋਈ ਵੀ ਲੁਕਵੀਂ ਗੱਲ ਕਰਨਗੇ, ਤਾਂ ਪਹਿਲਾਂ ਜੋ ਹਸ਼ਰ ਸਿਸਟਮ 'ਚ ਹੋਈ ਜਾਂਦਾ, ਦੇਸ਼ 'ਚ ਦਿਖੀ ਜਾਂਦਾ, ਲੋਕ ਦੇਖੀ ਜਾਂਦੇ ਆ, ਉਹ ਗਾਂਹ ਵੀ ਲੋਕਾਂ ਦੇ ਮੂਹਰੇ ਆ ਜਾਊਗਾ। ਇਸ ਬਾਰੇ ਜ਼ਿਆਦਾ ਜਾਣਕਾਰੀ ਤਾਂ ਅਕਾਲੀ ਦਲ ਦੇ ਲੋਕਲ ਲੀਡਰ ਤੇ ਉਹਨਾਂ ਦੀ ਟੌਪ ਲੀਡਰਸ਼ਿਪ ਹੀ ਦੱਸ ਸਕਦੀ ਹੈ ਕਿ ਉਹ ਆਪ ਦੇ ਜਿਹੜੀ ਮੌਜੂਦਾ ਸਰਕਾਰ ਦੇ ਕੋਈ ਚਾਹਵਾਨ ਲੀਡਰ ਨੇ, ਉਹਨਾਂ ਨੂੰ ਸਮਰਥਨ ਦੇਣਗੇ ਕਿ ਨਹੀਂ ਦੇਣਗੇ। ਪਰ ਮੈਨੂੰ ਲੱਗਦਾ ਹੈ ਵੀ ਸ਼ਾਇਦ ਉਹ ਇਹੋ ਜਿਹਾ ਨਹੀਂ ਕਰਨਗੇ।